ਆ ਵੀ ਜਿਹਦਾ ਆਕਾਰ ਕੋਈ ਨਹੀਂ, ਆਕਾਰ ਤੋਂ ਰਹਿਤ ਹੈ ਜਿਹੜਾ, ਉਹਨੂੰ ਨਿਰੰਕਾਰ ਕਹਿੰਦੇ ਆ। ਜਿਹੜਾ ਆਕਾਰ ਤੋਂ ਰਹਿਤ ਹੈ, ਪਰਮਾਤਮਾ ਆਕਾਰ ਤੋਂ ਰਹਿਤ ਹੈ, ਉਹਦਾ ਆਕਾਰ ਕੋਈ ਨਹੀਂ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਹਿੰਦੇ ਰੂਪ ਨਾ ਰੰਗ ਨਾ ਰੇਖ ਕਿਛ ਤ੍ਰਿਹ ਗੁਣ ਤੇ ਪ੍ਰਭ ਭਿੰਨ। ਤ੍ਰਿ ਗੁਣ, ਤਿੰਨ ਗੁਣ, ਤਿੰਨ ਰਸ। ਤਿੰਨ ਰਸ ਕੀ ਹੈ? ਤਿੰਨ ਮਾਇਆ ਦੇ ਰਸ, ਤਿੰਨ ਮਾਇਆ ਦੇ ਰੰਗ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਪਰਮਾਤਮਾ ਤਿੰਨ ਮਾਇਆ ਦੇ ਰਸ ਹੈ ਨਾ ਜਿਹੜੇ, ਉਹਨਾਂ ਤੋਂ ਵੀ ਨਿਰਲੇਪ ਹੈ। ਹੁਣ ਮਾਇਆ ਦੇ ਰਸ ਕਿਹੜੇ ਹੈ? ਜਿੱਥੇ ਸਾਡੀ ਪਕੜ ਹੁੰਦੀ ਹੈ, ਪਕੜ ਸਾਡੀ ਜਿੱਥੇ ਹੁੰਦੀ ਹੈ ਉਹ ਮਾਇਆ ਹੀ ਹੁੰਦੀ ਹੈ। ਪਾਇਆ ਇਕੱਲਾ ਪੈਸਾ ਹੀ ਮਾਇਆ ਨਹੀਂ ਹੁੰਦਾ। ਜਿੱਥੇ ਪਕੜ ਬਣ ਗਈ, ਪਕੜ ਕਿਹੜੀ ਬਣ ਗਈ? ਸੱਚ ਤੋਂ ਬਿਨਾਂ ਜਿੱਥੇ ਸਾਡੀ ਪਕੜ ਬਣ ਗਈ ਨਾ, ਉਹ ਮਾਇਆ ਹੈ। ਹੁਣ ਪਹਿਲਾ ਰਸ ਕਿਹੜਾ ਹੈ ਮਾਇਆ ਦਾ? ਪਹਿਲਾ ਹੈ ਰਜੋ ਗੁਣ, ਦੂਜਾ ਹੈ ਤਮੋ ਗੁਣ, ਤੀਜਾ ਸਤੋ ਗੁਣ। ਇਹ ਤਿੰਨ ਰੰਗ ਹੈ ਮਾਇਆ ਦੇ। ਬੰਦੇ ਦੀ ਪਕੜ ਇੱਥੇ ਹੁੰਦੀ ਹੈ, ਜਾਂ ਰਜੋ ਗੁਣ ਜਾਂ ਤਮੋ ਗੁਣ ਜਾਂ ਸਤੋ ਗੁਣ, ਤਿੰਨ ਥਾਵਾਂ ਤੇ ਪਕੜ ਹੁੰਦੀ ਹੈ। ਹੁਣ ਸਭ ਤੋਂ ਪਹਿਲਾ ਹੈ ਰਜੋ ਗੁਣ। ਇਹ ਮਾਇਆ ਦਾ ਕਿਹੜਾ ਰੰਗ ਹੈ ਭਲਾ? ਇਹ ਹੈ ਵਡਿਆਈ ਦੀ ਭੁੱਖ, ਰਾਜ ਦੀ ਭੁੱਖ। ਰਾਜ ਹੋਏਗਾ ਤੇ ਵਡਿਆਈ ਹੋਏਗੀ, ਇਹਨੂੰ ਰਜੋ ਗੁਣ ਕਹਿੰਦੇ ਆ। ਇਹ ਮਾਇਆ ਦਾ ਪਹਿਲਾ ਰੰਗ ਹੈ ਰਜੋ ਗੁਣ, ਵੀ ਬੰਦੇ ਨੂੰ ਵਡਿਆਈ ਦੀ ਭੁੱਖ ਹੁੰਦੀ ਹੈ, ਰਾਜ ਦੀ ਭੁੱਖ ਹੈ, ਬੱਲੇ ਬੱਲੇ ਕਰਾਉਣ ਦੀ ਭੁੱਖ ਹੈ। ਆਲੇ ਦੁਆਲੇ ਮੇਰੇ ਨਾਲ ਲੋਕ ਚੱਲਣ, ਮੇਰੇ ਮੈਨੂੰ ਵੇਖ ਕੇ ਲੋਕ ਮੱਥੇ ਟੇਕਣ, ਆਲੇ ਪਿੱਛੇ ਅੱਗੇ ਪਿੱਛੇ ਹੂਟਰ ਵੱਜਣ ਗੱਡੀਆਂ ਦੇ, ਮੇਰੇ ਕੋਲੇ ਲੀਡਰੀ ਆਵੇ, ਚੌਧਰਪਣਾ ਆਵੇ। ਇਹ ਹੁੰਦੀ ਹੈ ਰਜੋ ਗੁਣ, ਇਹ ਇਹ ਰਾਜ ਦੀ ਭੁੱਖ ਰਜੋ ਗੁਣ ਹੈ। ਸਾਧ ਸੰਗਤ ਜੀ, ਹੁਣ ਜਿਹਦੇ ਕੋਲੇ ਰਜੋ ਗੁਣ ਹੈ ਉਹਨੂੰ ਰਾਜ ਦੀ ਭੁੱਖ ਹੈ, ਤੇ ਰਾਜ ਦੇ ਪਿੱਛੇ ਫਿਰ ਕੀ ਨਹੀਂ ਕਰਦਾ ਬੰਦਾ, ਵੀ ਮੈਨੂੰ ਕੁਰਸੀ ਮਿਲਣੀ ਚਾਹੀਦੀ ਹੈ, ਮੈਨੂੰ ਰਾਜ ਮਿਲਣਾ ਚਾਹੀਦਾ ਹੈ, ਮੈਨੂੰ ਅਹੁਦਾ ਮਿਲਣਾ ਚਾਹੀਦਾ ਹੈ, ਉਹਦੇ ਪਿੱਛੇ ਕੀ ਨਹੀਂ ਕਰਦਾ। ਰਾਜੇ ਮਹਾਰਾਜਿਆਂ ਨੇ ਆਪਣੇ ਭਰਾਵਾਂ ਭਰਾਵਾਂ ਨੂੰ ਵੀ ਮਾਰ ਦੇਣਾ ਹੁੰਦਾ ਏ, ਪਿਓ ਨੂੰ ਵੀ ਮਾਰਿਆ ਔਰੰਗਜ਼ੇਬ ਵਰਗਿਆਂ ਨੇ। ਸਾਧ ਸੰਗਤ ਜੀ, ਭਰਾਵਾਂ ਨੂੰ ਜੋ ਕਿ ਕਤਲ ਕੀਤਾ, ਪਿਓ ਨੂੰ ਕੈਦ ਵਿੱਚ ਰੱਖਿਆ। ਕਿਉਂ? ਕਿਉਂਕਿ ਕੁਰਸੀ ਮਿਲਣੀ ਚਾਹੀਦੀ ਹੈ, ਰਾਜ ਮਿਲਣਾ ਚਾਹੀਦਾ ਹੈ। ਜਿਹਨੂੰ ਰਾਜ ਦੇ ਨਾਲ ਜਿਹਦੀ ਪਕੜ ਹੈ ਉਹ ਰਜੋਗੁਣੀ ਹੈ। ਉਹ ਨਾ ਤਾਂ ਆਪਣੇ ਭਰਾਵਾਂ ਦਾ ਹੋਏਗਾ, ਨਾ ਸਾਧ ਸੰਗਤ ਜੀ ਰਿਸ਼ਤੇਦਾਰਾਂ ਦਾ ਹੋਏਗਾ, ਨਾ ਦੋਸਤਾਂ ਯਾਰਾਂ ਦਾ ਹੋਏਗਾ। ਐਵੇਂ ਨਾ ਸਮਝ ਲਿਆ ਕਰੋ ਵੀ ਲੀਡਰ ਮੈਨੂੰ ਬਾਹਲਾ ਹੀ ਨੇੜੇ ਜਿਹੇ ਲਾਉਂਦਾ, ਮੈਂ ਲੀਡਰ ਦੇ ਨੇੜੇ ਆ ਵੀ ਖਬਰ ਨਹੀਂ ਮੇਰੀ ਬੱਲੇ ਬੱਲੇ। ਨਹੀਂ ਭਾਈ, ਜਿੱਦੇ ਟਾਈਮ ਆ ਗਿਆ ਉਹਦੇ ਕੱਟ ਦੇਣਾ ਹੈ, ਉਹਦੇ ਛੱਡ ਦੇਣਾ ਹੈ। ਇਹਨਾਂ ਦੀ ਕਾਹਦੀਆਂ ਇਹਨਾਂ ਦੇ ਕਾਹਦੇ ਵਿਸ਼ਵਾਸ ਹੁੰਦੇ ਆ? ਕਿਉਂਕਿ ਰਜੋ ਗੁਣ ਦਾ ਮਤਲਬ ਹੈ ਬੰਦਾ ਰਾਜ ਨੂੰ ਮੋਹ ਕਰਦਾ ਹੈ, ਰਾਜ ਨੂੰ ਪਿਆਰ ਕਰਦਾ ਹੈ, ਵੀ ਮੇਰਾ ਰਾਜ ਹੋਣਾ ਚਾਹੀਦਾ ਦੁਨੀਆ ਦੇ ਵਿੱਚ।
ਮਹਾਰਾਜ ਕਹਿੰਦੇ ਆ, ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੈ ਕੇ। ਰਜੋ ਗੁਣ ਦੇ ਵਿੱਚ ਬੰਦੇ ਨੂੰ ਵਡਿਆਈ ਦੀ ਭੁੱਖ ਹੁੰਦੀ ਹੈ। ਇੱਥੇ ਦੇ ਗਿਆ ਕੋਈ ਸਾਧ ਸੰਗਤ ਜੀ, ਗੁਰੂ ਦੇ ਘਰ ਵਿੱਚ ਕੋਈ ਕੋਈ ਨਾ ਕੁਝ ਦੇ ਗਿਆ ਨਾ, ਕੋਈ ਦਾਨ ਪੁੰਨ ਕਰ ਗਿਆ, ਕੋਈ ਸੇਵਾ ਕਰ ਗਿਆ, ਉਹ ਤਾਂ ਕਰ ਗਿਆ, ਚੰਗੀ ਗੱਲ ਹੈ, ਉਹ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਤੇ ਫਿਰ ਕੀ ਕਹਿੰਦਾ? ਕਹਿੰਦਾ ਨਾਂ ਵੀ ਬੋਲਣਾ ਚਾਹੀਦਾ, ਫਿਰ ਨਾਂ ਵੀ ਲਿਖਿਆ ਹੋਣਾ ਚਾਹੀਦਾ, ਬੋਰਡ ਵੀ ਲੱਗਿਆ ਹੋਣਾ ਚਾਹੀਦਾ ਮੇਰੇ ਨਾਂ ਦਾ, ਇੱਥੇ ਬੋਰਡ ਲੱਗਿਆ ਹੋਣਾ ਚਾਹੀਦਾ। ਦਾਨ ਕਰਨਾ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਪਰ ਬੋਰਡ ਲੱਗਿਆ ਹੋਣਾ ਚਾਹੀਦਾ। ਸੋ ਇਸ ਤਰੀਕੇ ਦੇ ਨਾਲ ਵਡਿਆਈ ਦੀ ਭੁੱਖ ਜਿਹੜੀ ਹੈ, ਜਦੋਂ ਕਿਸੇ ਤਰੀਕੇ ਦੇ ਨਾਲ ਵਡਿਆਈ ਦੀ ਭੁੱਖ ਆ ਗਈ, ਉਹਨੂੰ ਕਹਿੰਦੇ ਆ ਇਹ ਮਾਇਆ ਦਾ ਰਜੋਗੁਣੀ ਰਸ ਹੈ, ਰਜੋਗੁਣ। ਫਿਰ ਕੀ ਹੁੰਦੇ ਆ? ਫਿਰ ਅੱਗੇ ਜਾ ਕੇ ਤਮੋ ਗੁਣ ਆ ਗਿਆ। ਤਮੋ ਗੁਣ ਸਾਧ ਸੰਗਤ ਜੀ, ਤਮੋ ਗੁਣ ਹੁੰਦਾ ਜਦੋਂ ਰਾਜ ਆ ਗਿਆ, ਵਡਿਆਈ ਮਿਲ ਗਈ, ਅਹੁਦਾ ਮਿਲ ਗਿਆ, ਮਾਇਆ ਆ ਗਈ, ਫਿਰ ਕਹਿੰਦਾ ਨਸ਼ੇ ਵਿਸ਼ੇ ਵੀ ਭੋਗ ਲਈਏ, ਹੁਣ ਵਿਭਚਾਰ ਵੀ ਕਰ ਲਈਏ। ਵਿਭਚਾਰ, ਮਹਾਰਾਜਾ ਰਣਜੀਤ ਸਿੰਘ ਨੇ ਵੇਸ਼ਵਾ ਦਾ ਨਾਚ ਵੇਖ ਲਿਆ ਸੀ ਰਾਣੀ ਮੋਰਾਂ ਦਾ, ਵਾਹਿਗੁਰੂ ਵੇਸ਼ਵਾ ਮੋਰਾਂ ਦਾ, ਵੇਸ਼ਵਾ ਮੋਰਾ ਸੀ ਉਹਦਾ ਨਾਮ, ਉਹਦਾ ਨਾਚ ਵੇਖ ਲਿਆ ਰਾਜੇ ਮਹਾਰਾਜਾ ਰਣਜੀਤ ਸਿੰਘ ਨੇ, ਤੇ ਜਥੇਦਾਰ ਸਾਹਿਬ ਨੇ ਬੁਲਾ ਲਿਆ। ਜਥੇਦਾਰ ਸਾਹਿਬ ਕਹਿੰਦੇ ਵੀ ਤੁਸੀਂ ਗਲਤ ਕੀਤਾ। ਕਹਿੰਦੇ ਕੀ ਕੀਤਾ? ਕਹਿੰਦੇ ਤੁਸੀਂ ਵੇਸ਼ਵਾ ਨੂੰ ਵੇਖਿਆ, ਵੇਸ਼ਵਾ ਦਾ ਨਾਚ ਵੇਖ ਲਿਆ। ਤੇ ਮਹਾਰਾਜਾ ਰਣਜੀਤ ਸਿੰਘ ਕੀ ਕਹਿੰਦਾ? ਕਹਿੰਦਾ ਮਹਾਰਾਜੇ, ਰਾਜੇ ਮਹਾਰਾਜੇ ਵੇਖਦੇ ਹੀ ਹੁੰਦੇ ਆ, ਹੋਰ ਕੌਣ ਵੇਖੇਗਾ, ਇਹੀ ਵੇਖਣਗੇ। ਜੇ ਲੀਡਰੀ ਆ ਗਈ, ਕੋਈ ਅਹੁਦਾ ਮਿਲ ਗਿਆ, ਚੌਧਰਪਣਾ ਆ ਗਿਆ ਸਾਧ ਸੰਗਤ, ਤਾਂ ਫਿਰ ਨਸ਼ੇ ਵਿਸ਼ੇ ਵੀ ਆ ਜਾਂਦੇ ਆ, ਵਿਕਾਰ ਵੀ ਆ ਜਾਂਦੇ ਆ, ਵਿਭਚਾਰ ਵੀ ਆ ਜਾਂਦਾ ਏ, ਵੇਸ਼ਵਾਗਾਮੀ ਜੀਵਨ ਦੇ ਵਿੱਚ ਪੈ ਜਾਂਦੀ ਹੈ। ਬੰਦਾ ਵੇਸ਼ਵਾਗਾਮੀ ਹੋ ਜਾਂਦਾ ਏ ਜਦੋਂ ਨਸ਼ੇ, ਜਦੋਂ ਮਾਇਆ ਆ ਗਈ, ਅਹੁਦਾ ਮਿਲ ਗਿਆ, ਰਾਜ ਭਾਗ ਮਿਲ ਗਿਆ। ਇਹ ਤਮੋ ਗੁਣ ਹੈ ਸਾਧ ਸੰਗਤ, ਇਹ ਤਮੋ ਗੁਣ ਹੈ। ਇੱਕ ਰਜੋ ਗੁਣ ਸੀ ਵਡਿਆਈ ਦਾ ਭੁੱਖਾ, ਰਾਜ ਭਾਗ ਦਾ ਭੁੱਖਾ। ਦੂਜਾ ਹੈ ਤਮੋ ਗੁਣ, ਨਸ਼ਿਆਂ ਵਿਸ਼ਿਆਂ ਦੀ ਭੁੱਖ, ਵਿਕਾਰਾਂ ਦੀ ਭੁੱਖ। ਹੁਣ ਤੀਜਾ ਹੈ ਸਤੋ ਗੁਣ। ਸਤੋ ਗੁਣ ਦੇ ਵਿੱਚ ਆਪਾਂ ਸਾਰੇ ਆ ਜਾਂਦੇ ਹਾਂ। ਸਤੋ ਗੁਣ ਵੀ ਬੰਦਾ ਵੇਖਣ ਨੂੰ ਧਰਮੀ ਲੱਗਦਾ ਏ, ਵੇਖਣ ਨੂੰ ਬਾਣੇ ਵਾਲਾ ਹੈ, ਧਾਰਮਿਕ ਲਿਬਾਸ ਹੈ, ਧਾਰਮਿਕ ਪੁਸ਼ਾਕ ਹੈ, ਪਰ ਅੰਦਰ ਉਹ ਧਰਮ ਨਹੀਂ ਹੈ। ਇਹਨੂੰ ਕਹਿੰਦੇ ਆ ਸਤੋ ਗੁਣ। ਸਾਧ ਸੰਗਤ ਜੀ, ਇਹ ਮਾਇਆ ਦੇ ਤਿੰਨ ਰੰਗ ਨੇ। ਪ੍ਰਮਾਤਮਾ ਇਹਨਾਂ ਤਿੰਨਾਂ ਤੋਂ ਭਿੰਨ ਹੈ, ਵੱਖਰਾ ਹੈ। ਪ੍ਰਮਾਤਮਾ ਹੈ ਜਿਹੜਾ ਇਹਨਾਂ ਤਿੰਨਾਂ ਤੋਂ ਵੱਖਰਾ ਹੈ, ਵੀ ਨਾ ਤੇ ਉਹ ਰਾਜ ਭਾਗ ਦਾ ਭੁੱਖਾ ਏ। ਹੁਣ ਗੁਰੂ ਗੋਬਿੰਦ ਸਿੰਘ ਨੇ ਜੰਗਾਂ ਲੜੀਆਂ, ਕੋਈ ਰਾਜ ਭਾਗ ਵਾਸਤੇ ਲੜੀਆਂ ਭਾਈ? ਉਹ ਤੇ ਕਹਿੰਦੇ ਵੀ ਮੈਂ ਚਾਰ ਵਾਰ ਤੇ ਕਿਸ਼ਤਾਂ ਵਿੱਚ ਕਰਜ਼ਾ ਉਤਾਰਿਆ ਹੈ, ਚਾਰ ਵਾਰ ਕੇ ਕਿਸ਼ਤਾਂ ਵਿੱਚ ਕਰਜ਼ਾ ਉਤਾਰਿਆ। ਦੇਖੋ, ਕੋਈ ਰਾਜ ਭਾਗ ਦੀ ਭੁੱਖ ਹੈ ਉਹਨਾਂ ਦੇ ਅੰਦਰ?
ਬਹੁਤੇ ਤੁਲਨਾ ਕਰਦੇ ਆ ਗੁਰੂਆਂ ਦੀ ਸਾਡਿਆਂ ਦੀ ਰਾਜੇ ਮਹਾਰਾਜਿਆਂ ਦੇ ਨਾਲ, ਪਰ ਨਹੀਂ ਨਹੀਂ, ਉਹ ਰਾਜ ਭਾਗ ਵਾਸਤੇ ਨਹੀਂ ਸੀ ਸਾਰਾ ਕੁਝ ਕਰਦੇ, ਕਿਉਂਕਿ ਪ੍ਰਮਾਤਮਾ ਰਾਜ ਭਾਗ ਦਾ ਭੁੱਖਾ ਨਹੀਂ ਹੈ, ਉਹ ਰਜੋਗੁਣੀ ਨਹੀਂ ਹੈ, ਉਹ ਤਮੋਗੁਣੀ ਵੀ ਨਹੀਂ ਹੈ ਵੀ ਜੇ ਰਾਜ ਮਿਲ ਗਿਆ, ਕੋਈ ਅਹੁਦਾ ਮਿਲ ਗਿਆ, ਵੀ ਉਹਦੀ ਗਲਤ ਵਰਤੋਂ ਕਰਨ ਵਾਲਾ, ਨਸ਼ੇ ਵਿਸ਼ੇ ਭੋਗਣ ਵਾਲਾ, ਕੋਈ ਇਹ ਗੁਣ ਵੀ ਨਹੀਂ ਹੈ। ਸਾਧ ਸੰਗਤ ਜੀ, ਫੇਰ ਵਿਖਾਵਾ ਵੀ ਨਹੀਂ ਹੈ। ਵਿਖਾਵਾ ਹੀ ਸਤੋ ਗੁਣ ਹੁੰਦਾ ਏ। ਇਹ ਤਿੰਨ ਗੁਣ ਨੇ, ਤਿੰਨ ਰੰਗ ਨੇ ਮਾਇਆ ਦੇ। ਪਰਮਾਤਮਾ ਇਹਨਾਂ ਤਿੰਨਾਂ ਤੋਂ ਭਿੰਨ ਹੈ, ਵੱਖਰਾ ਹੈ। ਤੇ ਜਿਹੜਾ ਪਰਮਾਤਮਾ ਨੂੰ ਮੰਨਦਾ ਹੈ ਉਹ ਵੀ ਵੱਖਰਾ ਹੁੰਦਾ ਏ, ਤਿੰਨਾਂ ਤੋਂ ਵੱਖਰਾ ਹੁੰਦਾ ਏ। ਸਾਧ ਸੰਗਤ ਜੀ, ਨਾ ਅਹੁਦੇ ਦੀ ਲਾਲਸਾ, ਰਾਜ ਦੀ ਲਾਲਸਾ, ਔਰ ਨਾ ਹੀ ਉਹ ਨਸ਼ੇ ਵਿਸ਼ਿਆਂ ਦੀ ਲਾਲਸਾ, ਨਾ ਉਹ ਧਰਮ ਧਰਮੀ ਹੋਣ ਦਾ ਵਿਖਾਵਾ। ਪਰਮਾਤਮਾ ਜੇ ਵੱਖਰਾ ਹੈ ਤਿੰਨਾਂ ਤੋਂ, ਤਾਂ ਪਰਮਾਤਮਾ ਨੂੰ ਮੰਨਣ ਵਾਲੇ ਵੀ ਵੱਖਰੇ ਹੁੰਦੇ ਆ। ਰੂਪ ਨਾ ਰੰਗ, ਰੂਪ ਨਾ ਰੰਗ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਤਿਸਹਿ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਮਹਾਰਾਜ ਕਹਿੰਦੇ ਆ, ਕਹਿੰਦੇ ਭਾਈ ਪ੍ਰਭੂ ਆਪ ਸਮਝਾਉਂਦਾ ਉਹਨਾਂ ਨੂੰ ਇਹ ਗੱਲਾਂ ਜਿਨ੍ਹਾਂ ਤੇ ਖੁਸ਼ ਹੁੰਦਾ ਹੈ, ਉਹਨਾਂ ਨੂੰ ਸਮਝਾ ਦਿੰਦਾ ਏ। ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ ਨਾ, ਉਹਨਾਂ ਨੂੰ ਰਾਜ ਭਾਗ ਦੀ ਲਾਲਸਾ ਲਾਲਸਾ ਨਹੀਂ ਹੁੰਦੀ, ਲਾਲਚ ਨਹੀਂ ਹੁੰਦਾ। ਜੇ ਕੋਈ ਮਿਲ ਗਿਆ ਉਹਦਾ ਤਾਂ ਉਹਦੀ ਗਲਤ ਵਰਤੋਂ ਨਹੀਂ ਕਰਦੇ। ਸਾਧ ਸੰਗਤ ਜੀ, ਫਿਰ ਕਹਿੰਦੇ ਧਰਮੀ ਹੋਣ ਦਾ ਵਿਖਾਵਾ ਨਹੀਂ ਕਰਦੇ। ਵਿਖਾਵਾ, ਗੁਰੂ ਸਾਹਿਬ ਕਹਿੰਦੇ ਆ ਇਹਨਾਂ ਤਿੰਨਾਂ ਗੁਣਾਂ ਤੋਂ, ਇਹਨਾਂ ਤਿੰਨਾਂ ਰਸਾਂ ਤੋਂ ਪਰਮਾਤਮਾ ਭਿੰਨ ਹੈ, ਵੱਖਰਾ ਹੈ, ਤੇ ਪਰਮਾਤਮਾ ਨੂੰ ਮੰਨਣ ਵਾਲਾ ਵੀ ਵੱਖਰਾ ਹੋ ਜਾਂਦਾ ਹੈ। ਇਹ ਗੱਲ ਉਹਨੂੰ ਸਮਝ ਵਿੱਚ ਆ ਜਾਂਦੀ ਹੈ ਜਿਹੜਾ ਜਿਹਤੇ ਪਰਮਾਤਮਾ ਖੁਸ਼ ਹੁੰਦਾ ਹੈ, ਜਿਹਤੇ ਪਰਮਾਤਮਾ ਤੁੱਠਦਾ ਤਰੁੱਠਦਾ ਹੈ, ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ, ਉਹਨੂੰ ਇਹ ਗੱਲ ਸਮਝ ਆ ਜਾਂਦੀ ਹੈ, ਆ ਜਾਂਦੀ ਹੈ। ਅਹੁਦੇ ਤੇ ਬੈਠ ਕੇ ਫਿਰ ਅਹੁਦੇ ਦੀ ਯੋਗ ਵਰਤੋਂ ਕਰੇਗਾ, ਗਲਤ ਵਰਤੋਂ ਨਹੀਂ ਕਰੇਗਾ। ਰਾਜ ਭਾਗ ਸਾਂਭ ਕੇ ਕਦੇ ਵੀ ਰਾਜ ਭਾਗ ਦੀ ਗਲਤ ਵਰਤੋਂ ਨਹੀਂ ਕਰੇਗਾ, ਵਿਭਚਾਰੀ ਨਹੀਂ ਹੋਵੇਗਾ, ਬੇਸ਼ਵਾਗਾਮੀ ਨਹੀਂ ਹੋਏਗਾ। ਔਰ ਸਾਧ ਸੰਗਤ ਜੀ, ਕੋਈ ਚੰਗੇ ਕੰਮ ਕਰਨ ਦਾ ਵਿਖਾਵਾ ਨਹੀਂ ਹੋਏਗਾ, ਧਰਮੀ ਹੋਣ ਦਾ ਵਿਖਾਵਾ। ਇਹ ਤਿੰਨਾਂ ਗੱਲਾਂ ਤੋਂ ਭਿੰਨ ਹੋਏਗਾ, ਵੱਖਰਾ ਹੋਏਗਾ। ਉਹ ਹੋਏਗਾ ਜਿਹਤੇ ਪ੍ਰਮਾਤਮਾ ਖੁਸ਼ ਹੋਏਗਾ। ਨਹੀਂ ਅਸੀਂ ਕਿੱਥੋਂ ਨਿਕਲਦੇ ਹਾਂ? ਸਾਰੀ ਜ਼ਿੰਦਗੀ ਸਾਡੀ, ਸਾਰੀ ਜ਼ਿੰਦਗੀ ਇਹਦੇ ਵਿੱਚ ਹੀ ਲੰਘ ਜਾਂਦੀ ਹੈ। ਜਾਂ ਤਾਂ ਰਾਜ ਦੀ ਲਾਲਚ, ਲਾ ਰਾਜ ਦਾ ਅਹੁਦੇ ਦਾ ਲਾਲਚ, ਫਿਰ ਵਿਭਚਾਰੀ ਬੇਸ਼ਵਾਗਾਮੀ ਨਸ਼ੇ ਵਿਸ਼ਿਆਂ ਦਾ ਲਾਲਚ, ਫਿਰ ਅੱਗੇ ਜਾ ਕੇ ਚੰਗੇ ਕਰਮ ਕਰਨ ਦਾ ਵਿਖਾਵਾ, ਧਰਮੀ ਹੋਣ ਦਾ ਵਿਖਾਵਾ। ਵਿਖਾਵਾ ਨਹੀਂ ਹੋਣਾ ਚਾਹੀਦਾ। ਧਰਮੀ ਹੋਣਾ ਮਾੜੀ ਗੱਲ ਨਹੀਂ, ਧਰਮੀ ਤਾਂ ਹੋਣਾ ਚਾਹੀਦਾ ਹੈ ਬੰਦਾ, ਪਰ ਵਿਖਾਵਾ ਨਹੀਂ ਹੋਣਾ ਚਾਹੀਦਾ। ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ।
ਮਹਾਰਾਜ ਕਹਿੰਦੇ ਆ, ਜਿਹੜਾ ਵਿਖਾਵਾ ਹੈ ਇਹ ਬਹੁਤ ਬੁਰਾ ਹੈ। ਇਹ ਰਜੋ ਗੁਣ ਹੈ ਭਾਈ ਮਾਇਆ ਦਾ, ਰਜੋ ਗੁਣ ਇਹ ਵਿਖਾਵਾ। ਸਾਧ ਸੰਗਤ ਜੀ, ਸਤੀਆ ਮਨ ਸੰਤੋਖ ਉਪਜੈ। ਕਈ ਲੋਕ ਜਿਹੜੇ ਹੁੰਦੇ ਆ ਵੀ।